ਤਲਾਸ਼ੀ ਕਰਨ ਤੇ ਪੰਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ ਇੱਕ ਲੱਖ ਸੱਠ ਹਜ਼ਾਰ ਦੀ ਚੋਰੀ ਕੀਤੀ।
ਠੱਗੀ ਕਿਸ ਤਰ੍ਹਾਂ ਮਾਰਦੇ ਸੀ?
ਤਾਂ ਅੱਗੇ ਜੀ ਘਰ ਚਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਅਲਮਾਰੀ 'ਚ ਚੋਰੀ ਦੇ ਸਮਾਨ ਲੱਗਿਆ। ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲੇ ਜੀ।
ਜਿਸ ਥਾਣੇ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਵੱਲੋਂ ਡਿਊਟੀ ਨਿਭਾਈ ਗਈ ਸੀ, ਰਿਟਾਇਰ ਹੋਇਆ ਸੀ, ਉਸੇ ਥਾਣੇ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਰਿਟਾਇਰ ਹੋਏ ਪੁਲਿਸ ਮੁਲਾਜ਼ਮ ਦੇ ਵੱਲੋਂ ਇੱਕ ਘਟੀਆ ਕਾਰਨਾਮਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰਿੰਦਰ ਮੋਹਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਕਿਉਂਕਿ ਉਸਦੇ ਵੱਲੋਂ ਆਪਣੀ ਵਰਦੀ ਪਾਈ ਜਾਂਦੀ ਸੀ ਤੇ ਆਪਣੇ ਨਾਲ ਕੁਝ ਸਾਥੀਆਂ ਨੂੰ ਲੈ ਕੇ ਪੁਲਿਸ ਵਰਦੀ ਪਾ ਕੇ ਭੋਲੇ-ਭਾਲੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਸੀ। ਪੁਲਿਸ ਅਧਿਕਾਰੀ ਦੇ ਵੱਲੋਂ ਦੱਸਿਆ ਗਿਆ ਕਿ ਇਸ ਰਿਟਾਇਰ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਘਰ ਦੇ ਵਿੱਚ ਰੇਡ ਮਾਰੀ ਗਈ ਤੇ ਘਰ ਦੇ ਵਿੱਚ ਤਲਾਸ਼ੀ ਲੈਣ ਦੇ ਬਹਾਨੇ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ ਗਈ। ਜਦੋਂ ਇਸ ਸੰਬੰਧੀ ਘਰਦਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਮੌਕੇ ਦੇ ਉੱਤੇ ਪਹੁੰਚ ਕੇ ਪੁਲਿਸ ਵੱਲੋਂ ਇਹ ਸਾਰਾ ਮਾਮਲਾ ਜਾਂਚਿਆ ਗਿਆ, ਇਸ ਦੀ ਜਾਂਚ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਠੱਗੀਆਂ ਮਾਰਨ ਵਾਲੇ ਰਿਟਾਇਰ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ।
ਲੈ ਮਾਈਕ। ਜੀ ਸਰ, ਕਿਹੜਾ ਅੱਜ ਮੁਲਾਜ਼ਮ ਦੀ ਅਰੈਸਟ ਪਾ ਕੇ ਤੁਸੀਂ ਅੱਜ ਪੇਸ਼ ਕੀਤਾ ਕੋਰਟ ਦੇ ਵਿੱਚ ਸਰ, ਇਹਦੇ ਤੇ ਇੱਕ ਲੱਖ ਸੱਠ ਹਜ਼ਾਰ ਦਾ ਇਨਾਮ ਲਗਾਇਆ ਸੀ, ਮੁਲਾਜ਼ਮ ਵਾਲੇ ਕੇ ਠੱਗੀ ਕੀਤੀ, ਕੀ ਕਾਰਨ ਕੀ ਹੈ ਸਰ?
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਤੇ ਪੰਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ ਇੱਕ ਲੱਖ ਸੱਠ ਹਜ਼ਾਰ ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਜੋ
ਸਰ, ਇਹਦਾ ਇੱਕ ਸਾਥੀ ਪਹਿਲਾਂ ਵੀ ਫੜਿਆ ਗਿਆ ਸੀ, ਇਹਦੇ ਦੋ ਪ੍ਰਾਈਵੇਟ ਮੁੰਡੇ ਨਾਲ ਸੀ, ਅਭੀ ਤੱਕ ਕੋਈ ਫੜੇ ਨਹੀਂ ਗਏ, ਕੁਛ ਦੱਸਿਆ ਸਰ ਨੇ?
ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ, ਜਲਦੀ ਫੜੇ ਜਾਣਗੇ।
ਸਰ, ਠੱਗੀ ਕਿਸ ਠੱਗੀ ਕਿਸ ਤਰ੍ਹਾਂ ਮਾਰਦੇ ਸੀ?
ਤਾਂ ਅੱਗੇ ਜੀ ਘਰ ਚਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਅਲਮਾਰੀ 'ਚ ਚੋਰੀ ਦੇ ਸਮਾਨ ਲੱਗਿਆ।
ਆਪ ਵੀ ਅੰਮ੍ਰਿਤਸਰ ਦੇ ਵਿੱਚ ਡਿਊਟੀ ਦਿੱਤੀ, ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਕੀਤੀ, ਹੁਣ ਰਿਟਾਇਰਮੈਂਟ ਹੋਈ। ਕੀ ਲੱਗਦਾ ਵੀ ਪੁਲਿਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਕਰ?
ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲੇ ਜੀ, ਗਲਤ ਕੰਮ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ?
ਨਹੀਂ ਜੀ, ਇਹ ਤਾਂ ਮੁਕੱਦਮਾ ਦਰਜ ਇਹੋ ਪਹਿਲਾਂ ਕੀਤਾ ਵਾ।
ਸਰ, ਥਾਣਾ ਮੁਗਲਪੁਰੇ ਜੇ ਬੰਦੇ ਨੇ ਡਿਊਟੀ ਕੀਤੀ, ਉੱਥੇ ਹੀ ਇਹਦਾ ਪਰਚਾ ਦਰਜ ਹੋਇਆ ਵਾ, ਕੀ ਕਹਿਣਾ ਚਾਹੁੰਦੇ ਹੋ? ਇਹਦੇ ਘਰ ਦਾ ਕਹਿਣਾ ਜੀ ਇਹ ਬੰਦੇ ਨੇ ਕੁਛ ਨਹੀਂ ਕੀਤਾ।
ਨਹੀਂ ਜੀ, ਚੋਰੀ ਤੇ ਕੀਤੀ ਆ, ਬਾਕੀ ਜੋ ਤਫਤੀਸ਼ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਆ।
ਦੱਸਦੀ ਕਿ ਹੁਣ ਪੁਲਿਸ ਨੇ ਇਸ ਮੁਲਜ਼ਮ ਦਾ ਇੱਕ ਦਿਨ ਦਾ ਰਿਮਾਂਡ ਲਿਆ ਹੈ, ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਪੁਲਿਸ ਨੂੰ ਇਸ ਦਾ ਇੱਕ ਦਿਨ ਦਾ ਰਿਮਾਂਡ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਇਸ ਮੁਲਜ਼ਮ ਦੇ ਕੋਲੋਂ ਪੁੱਛਗਿੱਛ ਕਰੇਗੀ ਕਿ ਇਸ ਤੋਂ ਪਹਿਲਾਂ ਕਿੰਨੇ ਹੋਰ ਲੋਕਾਂ ਦੇ ਨਾਲ ਇਸੇ ਤਰੀਕੇ ਦੇ ਨਾਲ ਇਹ ਠੱਗੀਆਂ ਮਾਰ ਚੁੱਕੇ ਨੇ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਸਾਥੀਆਂ ਦੀ ਭਾਲ ਜਾਰੀ ਹੈ, ਜੋ ਇਸ ਦੇ ਨਾਲ ਮਿਲ ਕੇ ਠੱਗੀਆਂ ਮਾਰਦੇ ਸੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.